ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਆਏ ਨੇ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਆਖਿਆ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਔਰ ਇਹਦਾ ਨਾਮ ਕਨਵਰਟ ਹੋ ਕੇ ਬਦਲ ਕੇ ਅਨੰਦਪੁਰ ਸਾਹਿਬ ਬਣ ਗਿਆ। ਇਹਨੂੰ ਸਦੀਵੀ ਤੌਰ ਤੇ ਆਨੰਦ ਦੇਣ ਲਈ ਹਜ਼ੂਰ ਨੇ ਇਹ ਉਪਰਾਲਾ ਕੀਤਾ। ਸੰਗਤਾਂ ਆਈਆਂ ਔਰ ਸੰਗਤਾਂ ਟਿਕੀਆਂ, ਪਾਤਸ਼ਾਹ ਨੇ ਤੰਬੂ ਲਵਾਏ। ਔਰ ਇਹਦੇ ਤੋਂ ਪਹਿਲਾਂ ਇੱਕ ਬੜੀ ਇੰਪੋਰਟੈਂਟ ਘਟਨਾ ਵਾਪਰੀ ਸੀ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਵਨ ਸੀਸ ਲੈ ਕੇ ਬਾਬਾ ਜੈਤਾ ਜੀ ਅਨੰਦਪੁਰ ਸਾਹਿਬ ਆਏ ਨੇ ਨਾ, ਤੇ ਕੇਸਗੜ੍ਹ ਦੇ ਐਸ ਪਾਸੇ ਲਾਗੇ ਗੁਰਦੁਆਰਾ ਸ਼ਹੀਦਗੰਜ ਬਿਲਕੁਲ ਲਾਗੇ ਆ, ਉਸ ਥਾਂ ਤੇ ਥੜਾ ਵੀ ਹੈ। ਉਹ ਥੜੇ ਵਾਲੀ ਥਾਂ ਤੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪਾਵਨ ਸੀਸ ਬਾਬਾ ਜੈਤਾ ਜੀ ਨੇ ਰੱਖਿਆ। ਸਾਡੀ ਮਾਂ ਮਾਤਾ ਗੁਜਰੀ ਜੀ ਆਏ, ਸਿਰ ਢੱਕਿਆ ਪਰਦਾ ਹੈ, ਤੇ ਆਪਣੇ ਸਿਰ ਦੇ ਸਾਈਂ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸੀਸ ਕੋਲ ਆ ਕੇ ਮਾਤਾ ਗੁਜਰੀ ਪਿੱਟੀ ਨਹੀਂ, ਰੋਈ ਨਹੀਂ, ਹੱਥ ਜੋੜ ਕੇ ਆਖਿਆ, ਮੇਰੇ ਸਿਰ ਦੇ ਸਾਈਆਂ ਤੇਰੀ ਨਿਭ ਗਈ, ਮੇਰੇ ਤੇ ਕਿਰਪਾ ਕਰੀ ਮੇਰੀ ਵੀ ਨਿਭ ਜਾਏ। ਮਾਂ ਗੁਜਰੀ ਇਸ ਕਰਕੇ ਮਾਨੀ ਵੀ ਇਹ ਗੁਰੂ ਗੋਬਿੰਦ ਸਿੰਘ ਦੀ ਮਾਂ, ਇਹਦੇ ਕਰਮ ਹੀ ਇਹੋ ਜਿਹੇ ਨੇ ਕਿ ਇਹਦੀ ਕੁਰਬਾਨੀ ਅੱਗੇ ਸਿਰ ਝੁਕ ਜਾਂਦਾ ਹੈ। ਅੱਜ ਦਾ ਇਹ ਟੌਪਿਕ ਨਹੀਂ, ਸਾਡੀ ਕੌਮ ਦੇ ਇੱਕ ਵਿਦਵਾਨ ਚਰਨ ਸਿੰਘ ਸਫਰੀ ਦਾ ਮੈਨੂੰ ਬੰਦ ਬੜਾ ਕੰਠ ਹੈ ਤੇ ਮੈਂ ਸੁਣਾਉਣਾ ਤੇ ਲੋਕੀ ਪੱਘਰ ਜਾਂਦੇ ਤੇ ਮੈਂ ਖੁਦ ਪੱਘਰਦਾ ਹਾਂ। ਜਦੋਂ ਸਾਹਿਬਜ਼ਾਦਿਆਂ ਦਾ ਸੰਸਕਾਰ ਤੋਂ ਬਾਅਦ ਮਾਤਾ ਦੇ ਸਰੀਰ ਨੂੰ ਲੈਣ ਲਈ ਆਏ ਨੇ ਨਾ, ਤੇ ਉਹ ਆਪਣੀ ਕੌਮ ਦਾ ਵਿਦਵਾਨ ਚਰਨ ਸਿੰਘ ਸਫਰੀ ਚਾਰ ਪੰਕਤੀਆਂ ਲਿਖਦਾ ਹੈ, ਕਹਿੰਦਾ ਮੇਰਾ ਨਾਂ ਗੁਜਰੀ, ਮੇਰੀ ਅੱਲ ਗੁਜਰੀ, ਇਹੋ ਜਿਹੀ ਕਹਾਣੀ ਤਾਂ ਕਈ ਵੇਰਾਂ, ਘੜੀ ਘੜੀ ਗੁਜਰੀ, ਪਲ ਪਲ ਗੁਜਰੀ, ਲੋਕ ਗੁਜਰੀ ਮੈਨੂੰ ਤਾਂਹੀਓ ਆਖਦੇ ਨੇ, ਜੋ ਪਈ ਸਿਰ ਤੇ ਲਈ ਝੱਲ ਗੁਜਰੀ। ਪਹਿਲਾਂ ਪਤੀ ਦਿੱਤਾ, ਮੁੜ ਪੋਤੇ ਦਿੱਤੇ, ਹੁਣ ਮੌਤ ਮੈਨੂੰ ਕਹਿੰਦੀ ਚੱਲ ਗੁਜਰੀ। ਇਹ ਉਹ ਜ਼ਮਾਨੇ ਦੇ ਵਿੱਚ ਗੁਰਮੁਖੋ ਇੱਕ ਕਰੋੜ ਤੇ ਛਪੰਜਾ ਲੱਖ ਦੀ ਜਗ੍ਹਾ ਲਈ ਜਿੱਥੇ ਮਾਤਾ ਤੇ ਸਾਹਿਬਜ਼ਾਦਾ ਦਾ ਸੰਸਕਾਰ ਹੋਇਆ। ਇਹ ਟੋਡਰ ਮੱਲ ਨੇ ਉਹ ਜ਼ਮਾਨੇ 'ਚ, ਅੱਜ ਦੇ ਵੇਖ ਤੇ ਕਿੰਨੇ ਅਰਬ ਬਣ ਗਏ। ਇੱਕ ਕਰੋੜ ਛਪੰਜਾ ਲੱਖ ਰੁਪਈਏ ਦੀ ਇਹ ਜਗ੍ਹਾ ਲਈ ਹੈ। ਔਰ ਇੱਕ ਅੰਗਰੇਜ਼ ਨੇ ਆਪਣੀ ਕਿਤਾਬ 'ਚ ਲਿਖਿਆ, ਉਹਦਾ ਨਾਂ ਹੈ ਮੰਨੋ ਜਾਂ ਨਾ ਮੰਨੋ। ਉਹ ਕਹਿੰਦਾ ਦੁਨੀਆ ਵਿੱਚ ਸਭ ਤੋਂ ਜੇ ਕੀਮਤੀ ਜਗ੍ਹਾ ਵੇਖਣੀ ਤੇ ਫਤਿਹਗੜ੍ਹ ਸਾਹਿਬ ਜਾ ਕੇ ਵੇਖੋ, ਜਿਹੜੀ ਨੌ ਫੁੱਟ ਜਗ੍ਹਾ ਲਈ ਹੈ ਤੇ ਉਹ ਇੰਨੇ ਇੱਕ ਲੱਖ ਛਪੰਜਾ ਹਜ਼ਾਰ ਦੀ ਆਈ ਹੈ। ਇਹ ਸੁਭਾਵਿਕ ਵਿੱਚੋਂ ਗੱਲ ਆ ਗਈ। ਉਹਦਾ ਕਾਰਨ ਹੈ ਵੀ ਬਾਬਾ ਜੈਤਾ ਗੁਰਦੇਵ ਨੂੰ ਸੀਸ ਲੈ ਕੇ ਆਇਆ ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਭਾਈ ਜੈਤਿਆ ਉੱਥੇ ਕਿਸੇ ਨੇ ਚੂੰ ਪਾਇਆ ਨਾ ਕੀਤੀ, ਕੋਈ ਬੋਲਿਆ ਨਾ।
ਉਹ ਕਹਿੰਦਾ ਜੀ ਕਿਸੇ ਨੇ ਉੱਚੀ ਸਾਹ ਨਹੀਂ ਲਿਆ। ਤੁਸੀਂ ਕਹਿੰਦੇ ਬੋਲਣਾ, ਉੱਚੀ ਸਾਹ ਨਹੀਂ ਜੇ ਲਿਆ। ਇਤਿਹਾਸ ਕਹਿੰਦਾ ਕਿ ਉਸ ਮੌਕੇ ਚੌਦਾਂ ਸੌ ਸਿੱਖਾਂ ਦਾ ਘਰ ਸੀ ਦਿੱਲੀ ਦੇ ਵਿੱਚ, ਕਿਸੇ ਨੇ ਹਾ ਦਾ ਨਾਅਰਾ ਨਹੀਂ ਮਾਰਿਆ। ਤੇ ਕਲਗੀਧਰ ਬਾਪੂ ਕਹਿਣ ਲੱਗੇ, ਹੁਣ ਜੈਤਿਆ ਇਹੋ ਜਿਹਾ ਖਾਲਸਾ ਪੈਦਾ ਕਰਾਂਗਾ ਲੱਖਾਂ 'ਚ ਪਛਾਣਿਆ ਜਾਏਗਾ, ਲੱਖਾਂ 'ਚ। ਔਰ ਗੁਰਮੁਖੋ ਅੱਜ ਉਹ ਸਮਾਂ ਆਇਆ, ਹਜ਼ੂਰ ਨੇ ਤੰਬੂ ਲਵਾਏ ਤੇ ਬਚਨ ਕੀਤੇ, ਹੈ ਕੋ ਸਿੱਖ ਬੇਟਾ ਕਰੇ ਸੀਸ ਭੇਟਾ, ਕੋ ਸਿੱਖ ਪੁੱਤ ਹੈ ਜਿਹੜਾ ਸਿਰ ਦੇਵੇ। ਇੱਥੇ ਮੇਰੇ ਭਰਾਓ ਇਹ ਘਬਰਾਇਆ ਨਾ ਕਰੋ, ਘਬਰਾਇਆ ਨਾ ਕਰੋ, ਸੋਨਾ ਥੋੜ੍ਹਾ ਹੁੰਦਾ ਹੈ। ਕਹਿੰਦੇ ਗਿਆਨੀ ਜੀ ਆਪਣੀ ਗਿਣਤੀ ਥੋੜ੍ਹੀ ਹੈ, ਆਪਣਾ ਕੀ ਬਣੇਗਾ? ਗੁਰਮੁਖੋ ਆਪਣਾ ਬੜਾ ਕੁਝ ਬਣਨਾ ਹੈ। ਆਪਾਂ ਜੌਹਰੀ ਦੇ ਹੀਰੇ ਆ, ਆਪਾਂ ਕੌਡੀਆਂ ਤੇ ਮਣਕਿਆਂ ਵਾਲੀ ਦੀ ਦੁਕਾਨ ਤੇ ਨਹੀਂ, ਆਪਣਾ ਮਾਲਕ ਜੌਹਰੀ ਹੈ ਗੁਰੂ ਨਾਨਕ। ਕਿਸੇ ਨੇ ਹੂਰਾਂ ਦੇ ਲਾਰੇ ਲਾਏ ਨੇ, ਹੂਰਾਂ ਮਿਲਣਗੀਆਂ। ਕੋਈ ਕਹਿੰਦਾ ਅੰਗੂਰਾਂ ਦੀ ਸ਼ਰਾਬ ਮਿਲੇਗੀ। ਇਵੇਂ ਭੁਲੇਖਾ ਨਾ ਖਾਇਆ ਕਰੋ, ਗੁਰੂ ਨਾਨਕ ਤੇ ਗੁਰੂ ਗੋਬਿੰਦ ਸਿੰਘ ਇੱਕ ਜੇ। ਇਹ ਆਪਾਂ ਨੂੰ ਪਤਾ ਨਹੀਂ, ਆਪਾਂ ਐਵੇਂ ਕਹੀ ਜਾਂਦੇ ਹਾਂ ਜੀ ਇਹ ਆ ਇਹ ਆ। ਗੁਰੂ ਨਾਨਕ ਇੱਕ ਹੈ ਤੇ ਇਹ ਕੱਪੜੇ ਬਦਲੇ ਨੇ। ਆਪਾਂ ਕਦੇ ਪੈਂਟ ਪਾ ਲਈ ਤੇ ਆਪਾਂ ਪਜਾਮਾ ਪਾ ਲਿਆ ਤੇ ਬੰਦਾ ਬਦਲ ਜੂਗਾ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅਮਰ ਛਤਰ ਗੁਰ ਰਾਮੇ ਦਿਓ। ਗੁਰੂ ਰਾਮਦਾਸ ਦਰਸ਼ਨ ਪਰਸ ਕੈ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਜ ਪ੍ਰਮਾਣ ਪੁਰਖ ਗੁਰੂ ਅਰਜਨ ਪਿੱਖੋ ਨੈਣ। ਤੇ ਇੱਕ ਖੁੱਲੀ ਆਧਾਰ ਨੇ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਦੂਸਰੇ ਪਾਤਸ਼ਾਹ ਦੀ ਬਾਣੀ ਹੈ। ਥੱਲੇ ਨਾਨਕ ਪਦ ਹੋਵੇਗਾ, ਜੇ ਅੱਡ ਹੋਵੇ ਤਾਂ ਕਹਿਣਾ ਸੀ ਵੀ ਇਹ ਥੱਲੇ ਅੰਗਦ ਬੋਲਦਾ ਜਾਂ ਅਰਜਨ ਦੇਵ ਬੋਲਦੇ ਨੇ। ਭਾਵੇਂ ਪੰਜਵੇਂ ਪਾਤਸ਼ਾਹ ਦੀ ਬਾਣੀ ਹੈ, ਭਾਵੇਂ ਚੌਥੇ ਪਾਤਸ਼ਾਹ ਦੀ ਬਾਣੀ ਹੈ, ਅਖੀਰ ਵਿੱਚ ਨਾਨਕ ਪਦ ਆਇਆ, ਨਾਨਕ ਬੋਲਦਾ, ਪਰ ਮਹੱਲਾ ਉੱਤੇ ਤਾਂ ਲਿਖਿਆ ਤਾਂ ਕਿ ਪਤਾ ਚੱਲੇ ਵੀ ਇਹ ਚੌਥੇ ਜਾਮੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਬਾਣੀ ਉਚਾਰੀ ਹੈ। ਚੌਥੇ ਜਾਮੇ ਦੇ ਵਿੱਚ ਆਖਿਆ ਹੈ ਕੋਈ ਸਿੱਖ ਬੇਟਾ ਕਰੇ ਸੀਸ ਭੇਟਾ। ਤੇ ਮੈਂ ਗੱਲ ਕਰਨ ਲੱਗਾ ਰਹਿ ਚਲੀ ਰਹਿ ਚਲੀ ਸੀ ਵਿੱਚੇ। ਇਹ ਸਾਡਾ ਬਾਪੂ ਹੂਰਾਂ ਦੇ ਲਾਰੇ ਨਹੀਂ ਲਾਉਂਦਾ, ਸ਼ਰਾਬਾਂ ਦੇ ਲਾਰੇ ਨਹੀਂ ਲਾਉਂਦਾ। ਇਹ ਕਹਿੰਦਾ ਇੱਥੇ ਪ੍ਰੇਮ ਦੀ ਖੇਡ ਚੱਲਣੀ ਹੂੰ। ਆ ਗੇਮਾਂ ਹੁੰਦੀਆਂ ਨੇ, ਕੋਈ ਕ੍ਰਿਕਟ ਵੇਦਾ ਕਈ ਕਈ ਤਰ੍ਹਾਂ ਦੇ ਸਿਆਪੇ ਕਰੀ ਜਾਣਗੇ ਵੀ ਛੱਕਾ ਵੱਜ ਗਿਆ, ਚੌਕਾ ਵੱਜ ਗਿਆ। ਇਹ ਝੂਠੀਆਂ ਖੇਡਾਂ ਨੇ। ਖੇਡ ਕਿਹੜੀ ਹੈ? ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾੜ ਨਾ ਕੀਜੈ। ਫਿਰ ਆਖਿਆ ਵੀ ਮੁੜ ਕੇ ਗਿਲਾ ਨਾ ਕਰੀ, ਮੈਂ ਸਿਰ ਦਿੱਤਾ ਤੇ ਮੋਢੇ ਤਾਂ ਚਲੀਆਂ। ਪਹਿਲਾਂ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣਕਾ ਤੋ ਆਓ ਹਮਾਰੇ ਪਾਸ। ਸਾਰਿਆਂ ਦੇ ਚਰਨਾਂ ਦੀ ਧੂੜ ਬਣ, ਮੌਤ ਨੂੰ ਪ੍ਰਵਾਨ ਕਰ। ਜੇ ਮੌਤ ਪ੍ਰਵਾਨ ਹੈ ਤੇ ਆ ਜਾ, ਨਹੀਂ ਤੇ ਮੌਜ ਕਰ।
ਇਹ ਨਹੀਂ ਵੀ ਦਸਵੇਂ ਪਾਤਸ਼ਾਹ ਨੇ ਇਹ ਗੱਲ ਕੀਤੀ ਹੈ, ਇਹ ਗੁਰੂ ਨਾਨਕ ਪਾਤਸ਼ਾਹ ਨੇ ਇਸ ਕੰਮ ਨੂੰ, ਮੈਂ ਬੇਨਤੀ ਪਹਿਲਾਂ ਕੀਤੀ ਵੀ ਦੋ ਸੌ ਤੀਹ ਸਾਲ ਲੱਗੇ, ਇਹ ਤਿਆਰੀ ਹੋ ਰਹੀ, ਤਿਆਰੀ ਹੈ। ਕੋਈ ਸਿੱਖ ਬੇਟਾ ਕਰੇ ਸੀਸ ਭੇਟਾ। ਤੀਜੀ ਆਵਾਜ਼ ਤੇ ਉੱਠਿਆ ਦਇਆ ਰਾਮ, ਤੀਜੀ ਆਵਾਜ਼ ਤੇ। ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਭਾਈ ਗੁਰਮੁਖਾ ਕੀ ਨਾਂ ਹੈ ਤੇਰਾ? ਕਹਿੰਦਾ ਜੀ ਨਾਂ ਮੇਰਾ ਦਇਆ ਰਾਮ ਹੈ। ਹਜ਼ੂਰ ਕਹਿੰਦੇ ਕਿੱਥੋਂ ਆਇਆ? ਕਹਿੰਦਾ ਜੀ ਲਾਹੌਰੋਂ। ਤੇ ਬਾਜਾਂ ਵਾਲਾ ਬਾਪੂ ਕਹਿਣ ਲੱਗਾ ਗੱਲ ਬਣ ਗਈ। ਸਾਡੇ ਵਰਗੇ ਸਾਰੇ ਵੇਖਣ ਲੱਗੇ ਵੀ ਗੱਲ ਕੀ ਬਣ ਗਈ। ਹਜ਼ੂਰ ਕਹਿੰਦੇ ਸਿੰਘੋ ਇਹ ਉਹ ਲਾਹੌਰ ਹੈ ਜਿਸ ਲਾਹੌਰ ਵਿੱਚ ਮੇਰੇ ਪਿਤਾ ਨੂੰ ਦੁਪਹਿਰੇ ਤੱਤੀ ਤਵੀ ਤੇ ਬਿਠਾਇਆ ਗਿਆ, ਜੇ ਉੱਥੇ ਦਇਆ ਹੈ, ਜਿੱਥੇ ਤੱਤੀ ਤਵੀ ਤੇ ਬਿਠਾਇਆ ਗਿਆ ਮੇਰੇ ਗੁਰੂ ਪਿਤਾ ਨੂੰ, ਮੇਰੇ ਵਡੇਰਿਆਂ ਨੂੰ, ਉੱਥੋਂ ਦਇਆ ਆਈ ਹੈ। ਤੇ ਜੇ ਉੱਥੇ ਦਇਆ ਹੈ ਤੇ ਗੱਲ ਲਾਜ਼ਮੀ ਬਣੇਗੀ, ਜਿਹੜਾ ਮੇਰਾ ਮਕਸਦ ਉਹ ਹੱਲ ਹੋ ਜਾਏਗਾ। ਗੁਰਮੁਖਾ ਜੀ ਆਇਆਂ ਨੂੰ। ਉਹਦੀਆਂ ਅੱਖਾਂ ਭਰ ਗਈਆਂ, ਬੁੱਲ ਕੰਬੇ, ਹੱਥ ਕੰਬਦੇ ਨੇ। ਤੇ ਕਹਿੰਦੇ ਗੁਰਮੁਖਾ ਕੰਬੀ ਜਾਣਾ, ਅਫਸੋਸ ਹੈ ਤੈਨੂੰ ਤੇ ਮੁੜ ਜਾ। ਕਹਿੰਦਾ ਜੀ ਅਫਸੋਸ ਨਹੀਂ, ਮੈਨੂੰ ਆਪਣੀ ਗਲਤੀ ਦਾ ਪਛਤਾਵਾ ਹੈ, ਮੈਂ ਤੀਜੀ ਆਵਾਜ਼ ਤੇ ਆਇਆ, ਮੈਨੂੰ ਪਹਿਲੀ ਤੇ ਆਉਣਾ ਚਾਹੀਦਾ ਸੀ। ਜਦੋਂ ਤੁਸੀਂ ਤੀਜੀ ਆਵਾਜ਼ ਆਈ ਮਾਰੀ ਹੈ ਨਾ, ਮੈਂ ਉਦੋਂ ਆਇਆ ਤੇ ਮੇਰੇ ਬੁੱਲ ਤਾਂ ਫਰਕਦੇ, ਮੈਂ ਤਾਂ ਆਪਣੀ ਕੀਤੀ ਤੇ ਪਛਤਾਵਾ ਵੀ ਹਾਂ ਜਾਂ ਮੈਂ ਤੀਜੀ ਆਵਾਜ਼ ਤੇ ਕਿਉਂ, ਮੈਂ ਤਾਂ ਫੇਲ ਹਾਂ, ਮੈਂ ਮੈਂ ਤਾਂ ਥਰਡ ਕਲਾਸ ਹਾਂ। ਦੂਜੀ ਆਵਾਜ਼ ਮਾਰੀ, ਕੌਣ ਆਇਆ? ਦਿੱਲੀ ਦੇ ਲਾਗੇ ਜੁੜਵਾਂ ਪਿੰਡ ਹਸਤਨਾਪੁਰ, ਇਹ ਜ਼ਿਮੀਂਦਾਰਾਂ ਦਾ ਲੜਕਾ ਹੈ। ਗੁਰਮੁਖਾ ਕੀ ਨਾਂ ਹੈ ਤੇਰਾ? ਕਹਿੰਦਾ ਧਰਮ ਚੰਦ। ਕਿੱਥੋਂ ਆਇਆ? ਦਿੱਲੀੋਂ। ਪਾਤਸ਼ਾਹ ਕਹਿੰਦੇ ਗੱਲ ਜਿਹੜਾ ਮੇਰਾ ਮਕਸਦ ਪੂਰਾ ਹੱਲ ਹੋ ਜਾਏਗਾ। ਕਿਉਂ? ਜਿਸ ਦਿੱਲੀ ਦੇ ਵਿੱਚ ਸਾਡੇ ਪਿਤਾ ਨੂੰ ਚਾਂਦਨੀ ਚੌਂਕ ਸ਼ਹੀਦ ਕੀਤਾ ਗਿਆ, ਜਿੱਥੇ ਗੁਰਸਿੱਖ ਭਾਈਆਂ ਨੂੰ ਆਰੇ ਨਾਲ ਚੀਰਿਆ ਗਿਆ, ਅਜੇ ਉੱਥੇ ਵੀ ਧਰਮ ਹੈ। ਤੇ ਜੇ ਦਇਆ ਤੇ ਧਰਮ ਇਕੱਠੇ ਹੋ ਗਏ ਨੇ ਨਾ, ਤੇ ਗੱਲ ਬਣ ਜਾਏਗੀ। ਉਪਰੰਤ ਤੀਜੇ ਨੰਬਰ ਤੇ ਆਇਆ ਜਗਨਨਾਥਪੁਰੀ ਦਾ, ਉੜੀਸਾ ਦਾ ਹਿੰਮਤ ਚੰਦ। ਚੌਥੀ ਤੇ ਜਿੱਥੇ ਕ੍ਰਿਸ਼ਨ ਮਹਾਰਾਜ ਨੇ ਕੌਤਕ ਕੀਤੇ, ਜਿੱਥੇ ਸੁਦਾਮੇ ਦੇ ਮਕਾਨ ਨੇ, ਮੈਂ ਦਰਸ਼ਨ ਵੀ ਕਰਕੇ ਆਇਆ ਉੱਥੇ ਸਮੁੰਦਰ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ, ਉੱਥੇ ਹੁਣ ਮਹਾਂਪੁਰਸ਼ਾਂ ਨੇ ਸਥਾਨ ਹੀ ਬਣਾ ਲਿਆ, ਉਹਦਾ ਘਰ ਅਜੇ ਸੁਰੱਖਿਅਤ ਹੈ, ਢਹਿ ਗਿਆ ਸੀ ਬਾਬੇ ਮੋਹਕਮ ਚੰਦ ਦਾ। ਇਹ ਮੋਹਕਮ ਚੰਦ ਆਇਆ। ਪੰਜਵੇਂ ਨੰਬਰ ਤੇ ਜਿੱਥੇ ਆਪਾਂ ਨਾਨਕ ਝੀਰੇ ਜਾਂਦੇ ਬਿਦਰ ਵਾਲੇ ਪਾਸੇ, ਉੱਥੋਂ ਦਾ ਸਾਹਿਬਜ਼ਾਦਾ ਆਇਆ, ਉੱਥੋਂ ਦਾ ਬਾਬਾ ਸਾਹਿਬ ਚੰਦ ਆਇਆ। ਇਹ ਵੱਖ-ਵੱਖ ਕਿੱਤਿਆਂ ਨੂੰ ਕਰਨ ਵਾਲੇ ਹਨ, ਕੋਈ ਖੇਤੀਬਾੜੀ ਵਾਲਾ ਹੈ, ਕੋਈ ਵਪਾਰ ਵਾਲਾ ਹੈ। ਲੇਕਿਨ ਗੁਰੂ ਨੇ ਪੰਜਾਂ ਦੇ ਸਿਰ ਕੱਟ ਕੇ ਇੱਥੇ ਸਾਡੇ 'ਚ ਕਈ ਵਿਵਾਦ ਕਰੀ ਜਾਂਦੇ ਨੇ। ਨਹੀਂ ਨਹੀਂ ਜੀ, ਗੁਰੂ ਨੇ ਸੀਸ ਨਹੀਂ ਕੱਟੇ। ਗੁਰੂ ਨੇ ਪਹਿਲਾਂ ਆਖਿਆ ਵੀ ਹੈ ਕੋਈ ਸਿੱਖ ਬੇਟਾ ਕਰੇ ਸੀਸ ਭੇਟਾ। ਸਾਡਾ ਗੁਰੂ ਝੂਠ ਬੋਲਣ ਵਾਲਾ ਨਹੀਂ। ਉਹਨਾਂ ਨੇ ਪੰਜਾਂ ਦੇ ਸਿਰ ਕੱਟੇ। ਕਿਉਂ? ਗੁਰੂ ਕੀ ਬਾਣੀ ਵੀ ਕਹਿੰਦਾ, ਮ੍ਰਿਤਕ ਕੋ ਪਾਇਓ ਤਨ ਸਾਸਾ, ਬਿਛੜਤ ਆਨ ਮਿਲਾਇਆ। ਇਹ ਮੁਰਦਿਆਂ ਨੂੰ ਜਿੰਦਾ ਕਰ ਸਕਦਾ ਹੈ। ਮੈਂ ਕੱਲ੍ਹ ਪਰਸੋਂ ਬੇਨਤੀ ਕੀਤੀ ਸੀ ਵੀ ਜੇ ਬਾਬਾ ਟੱਲ ਰਾਏ ਆਪਣੇ ਸਾਥੀ ਨੂੰ ਜਿੰਦਿਆਂ ਕਰ ਸਕਦਾ ਹੈ, ਜੇ ਬਾਬਾ ਗੁਰਦਿੱਤਾ ਮੋਈ ਹੋਈ ਗਊ ਨੂੰ ਜਿੰਦਿਆਂ ਕਰ ਸਕਦਾ ਹੈ, ਤੇ ਜੇ ਬਾਬਾ ਨਾਮਦੇਵ ਬਾਣੀ 'ਚ ਲਿਖਿਆ ਵੀ ਗਊ ਨੂੰ ਜਿੰਦਿਆਂ ਕਰ ਸਕਦਾ, ਤੇ ਗੁਰੂ ਕੀ ਨਹੀਂ ਸਕਦਾ, ਜਦ ਕਿ ਗੁਰੂ ਹੈ ਹੀ ਕੰਪਲੀਟ। ਉਹ ਤਾਂ ਗੁਰੂ ਕੇ ਸਾਹਿਬਜ਼ਾਦੇ ਨੇ। ਤੇ ਜਿੱਥੋਂ ਤਾਕਤਾਂ ਮਿਲਦੀਆਂ ਨੇ, ਜਿਹੜੀ ਕੌਮ ਦਾ ਗੁਰੂ ਝੂਠ ਬੋਲਦਾ ਹੈ ਉਹ ਆਪਣੇ ਪੁੱਤ ਕੁਰਬਾਨ ਨਹੀਂ ਜੇ ਕਰਾ ਸਕਦਾ। ਉਹਨਾਂ ਨਿਸ਼ਰਦਕ ਲੋਕਾਂ ਤੋਂ ਬਚੋ ਜਿਹੜੇ ਕਹਿੰਦੇ ਵੀ ਉੱਥੇ ਬੱਕਰੇ ਵੱਢੇ ਸਨ। ਕੀ ਗੁਰੂ ਨੇ ਡਰਾਮਾ ਕੀਤਾ? ਕੀ ਗੁਰੂ ਨੇ ਝੂਠ ਬੋਲਿਆ? ਇਹ ਮੇਰੀ ਅੱਖੀਂ ਵੇਖਣ ਦੀ ਗੱਲ ਹੈ। ਛਿਹੱਤਰ ਸੰਨ ਦੇ ਵਿੱਚ ਬਾਬੇ ਦੀ ਬੀੜ, ਜਿਹੜਾ ਸੋਹਣ ਸਿੰਘ ਸੀਤਲਾ, ਉਹਦਾ ਪਿੰਡ ਮੇਰੇ ਤੋਂ ਚਾਰ ਮੀਲ, ਉਹਨੇ ਇੱਕ ਕਿਤਾਬ 'ਚ ਲਿਖਿਆ ਸੀ ਵੀ ਗੁਰੂ ਨੇ ਬੱਕਰੇ ਵੱਢੇ। ਤੇ ਸੰਤਾਂ ਨੇ ਗੁੱਟੋਂ ਫੜ ਕੇ ਇਹੋ ਗੱਲ ਜਿਹੜੀ ਮੈਂ ਹੁਣ ਕਹੀ ਹੈ, ਕਹਿਣ ਲੱਗਾ ਤੇਰਾ ਪਿਓ ਬੰਨ੍ਹ ਕੇ ਆਇਆ ਸੀ ਬੱਕਰੇ, ਉਹ ਗਏ ਕਿੱਥੇ? ਉਹ ਥਰ ਥਰ ਕੰਬੀ ਜਾਏ ਤੇ ਆਖੇ ਬਾਬਾ ਜੀ ਗਲਤੀ ਹੋ ਗਈ, ਮੈਂ ਮੁੜ ਕੇ ਕੱਢ ਦਿਆਂਗਾ। ਪਤਾ ਨਹੀਂ ਉਹਨੇ ਕੱਢੇ ਕਿ ਨਹੀਂ ਕੱਢੇ। ਬੱਕਰੇ ਕਿੱਥੋਂ ਲਿਆਂਦੇ, ਕਿੰਨੇ ਲਿਆਂਦੇ, ਕਿੰਨੇ ਦੇ ਸਨ, ਉਹਨਾਂ ਦੀ ਖੱਲ ਕਿੱਥੇ, ਕੀ ਕਿਸੇ ਕੋਲ ਸਬੂਤ ਹੈ? ਤੇ ਫਿਰ ਜਿਹਨੇ ਬੱਕਰੇ ਲਿਆਂਦੇ ਸਨ ਉਹ ਕਹਿੰਦਾ ਵੀ ਮੈਂ ਮੈਨੂੰ ਬਣਾ ਲਓ ਪੰਜ ਪਿਆਰਾ। ਨਹੀਂ ਨਹੀਂ, ਉਹਨਾਂ ਪੰਜਾਂ ਨੂੰ ਗੁਰਦੇਵ ਨੇ ਸਰਜੀਤ ਕੀਤਾ, ਜਿੰਦਿਆਂ ਕੀਤਾ। ਮੁੜ ਕੇ ਜਲ ਮੰਗਾ ਕਰਕੇ ਸਾਡੀ ਸਤਿਕਾਰਯੋਗ ਮਾਤਾ ਅਜੀਤ ਕੌਰ ਜੀ ਪਤਾਸੇ ਲੈ ਕੇ ਆਏ। ਇਹਦੇ ਚ ਦੋ ਪੱਖ ਨੇ। ਆਮ ਕਰਕੇ ਮਨੁੱਖ ਦੀ ਮਹਾਨਤਾ ਹੈ, ਲੇਕਿਨ ਗੁਰੂ ਨਾਨਕ ਦੇ ਘਰ ਵਿੱਚ ਔਰਤ ਨੂੰ ਬਰਾਬਰ ਦਾ ਹੱਕ ਹੈ। ਅੱਜ ਦਾ ਇਹ ਟੌਪਿਕ ਨਹੀਂ। ਬਾਬਾ ਨਾਨਕ ਆਪਣੀ ਭੈਣ ਬੇਬੇ ਨਾਨਕੀ ਦੇ ਜਾ ਕੇ ਪੈਰੀਂ ਪੈਂਦਾ, ਪੈਰੀਂ। ਇਹ ਆਪਾਂ ਸਾਰੇ ਪੜ੍ਹਦੇ ਹਾਂ, ਇਹ ਟੌਪਿਕ ਨਹੀਂ, ਵਿੱਚੋਂ ਗੱਲ ਆ ਜਾਂਦੀ ਹੈ। ਗੁਰਮੁਖੋ ਜਲ ਮੰਗਾਇਆ, ਮਾਤਾ ਜੀਤ ਕੌਰ ਜੀ ਪਤਾਸੇ ਲੈ ਕੇ ਆਏ। ਸਤਿਗੁਰੂ ਪਾਤਸ਼ਾਹ ਨੇ ਉਹਦੇ ਤੇ ਪੰਜ ਬਾਣੀਆਂ ਪੜ੍ਹੀਆਂ। ਇਹਨਾਂ ਦੀ ਵੱਖ-ਵੱਖ ਮਹਾਨਤਾ ਹੈ। ਜਪਜੀ ਦਾ ਭਾਵ ਹੈ ਇਹ ਬ੍ਰਹਮ ਗਿਆਨ ਦੀ ਦਾਤੀ ਹੈ, ਬ੍ਰਹਮ ਗਿਆਨ ਦੀ। ਜਿਵੇਂ ਆਪਾਂ ਕਹਿੰਦੇ ਫਲਾਨੀ ਚੀਜ਼ ਖਾਣ ਦੇ ਨਾਲ ਵਾਈ ਮਰਦੀ ਹੈ, ਫਲਾਨੀ ਨਾਲ ਬਾਦੀ, ਬਾਦੀ ਮਰਦੀ ਹੈ, ਫਲਾਨੀ ਚੀਜ਼ ਤਾਕਤ ਦਿੰਦੀ ਹੈ। ਇਸੇ ਪ੍ਰਕਾਰ ਜਦੋਂ ਅਸੀਂ ਇਹਨਾਂ ਦੀ ਮਹਾਨਤਾ ਪੜ੍ਹਨੇ ਤੇ ਜਪਜੀ ਦੀ ਬਾਣੀ ਜਿਹੜੀ ਮਨੁੱਖ ਨੂੰ ਬ੍ਰਹਮ ਗਿਆਨ ਦਿੰਦੀ ਹੈ, ਬ੍ਰਹਮ ਗਿਆਨ।
ਔਰ ਇਹਦੀ ਜੇ ਮੈਂ ਵਿਆਖਿਆ ਕਰਾਂ ਨਾ ਵੀ ਜਪਜੀ ਦੀ, ਤੇ ਆਪਾਂ ਸ਼ਾਮ ਤੱਕ ਲੱਗੇ ਰਹੀਏ, ਮੈਂ ਥੱਕ ਜਾਵਾਂਗਾ, ਮੇਰਾ ਗਿਆਨ ਮੁੱਕ ਜਾਏਗਾ, ਪਰ ਜਪਜੀ ਦੀ ਵਿਆਖਿਆ ਨਹੀਂ ਕੀਤੀ ਜਾਣੀ। ਜਪਜੀ ਦੇ ਪਾਠ ਦੀ ਤਾਕਤ ਹੈ। ਮਤੀ ਦਾਸ ਆਰੇ ਨਾਲ ਚੀਰਿਆ ਗਿਆ, ਪਰ ਪੰਜ ਪ੍ਰਮਾਣ ਪੰਜ ਪ੍ਰਧਾਨ ਦੀ ਪੌੜੀ ਦਾ ਪਾਠ ਅਜੇ ਵੀ ਕਰਦਾ ਹੈ। ਇਹ ਜਪਜੀ ਦੇ ਪਾਠ ਦੀ ਤਾਕਤ ਹੈ। ਦਮਦਮੀ ਟਕਸਾਲ ਦਾ ਮੁਖੀ ਬਾਬਾ ਦੀਪ ਸਿੰਘ, ਪਝੱਤਰ ਸਾਲ ਦਾ ਬਾਬਾ, ਸੀਸ ਕੱਟਿਆ ਗਿਆ। ਮੈਂ ਸੰਤ ਬਾਬਾ ਕਰਤਾਰ ਸਿੰਘ ਹੋਰਾਂ ਕੋਲ ਪੜ੍ਹਿਆ, ਮੈਂ ਕਿਸੇ ਪੋਥੀ ਕਿਤਾਬ ਚੋਂ ਨਹੀਂ ਪੜ੍ਹਿਆ। ਬਾਬਾ ਦੀਪ ਸਿੰਘ ਸੌ ਗਿਆਰਾਂ ਜਪਜੀ ਸਾਹਿਬ ਦੇ ਪਾਠ ਕਰਦੇ ਸਨ। ਹੁਣ ਉਹ ਤਾਂ ਜ਼ਮਾਨਾ ਵੇਖਿਆ ਨਹੀਂ, ਲੇਕਿਨ ਮੈਂ ਸੰਤ ਜਰਨੈਲ ਸਿੰਘ ਦੀ ਸੰਗਤ ਕੀਤੀ ਹੈ, ਲਾਗੇ ਹੋ ਕੇ, ਬਹੁਤ ਨਜ਼ਦੀਕ ਹੋ ਕੇ। ਉਹ ਇਕਵੰਜਾ ਜਪਜੀ ਸਾਹਿਬ ਦੇ ਪਾਠ ਕਰਦੇ ਸਨ ਸੰਤ ਜਰਨੈਲ ਸਿੰਘ। ਆਪਾਂ ਤਾਂ ਕਹਿੰਦੇ ਸਾਡੇ ਘਰ ਪ੍ਰਾਹੁਣੇ ਆਏ ਤੇ ਮੇਰਾ ਨਿਤਨੇਮ ਰਹਿ ਗਿਆ। ਜਦੋਂ ਸੰਤ ਬਾਬਾ ਜਰਨੈਲ ਸਿੰਘ ਦਾ ਵਿਆਹ ਹੋਇਆ ਨਾ, ਤੇ ਹੁਣ ਤਾਂ ਆਪਣੇ ਕੋਲ ਵੰਨ ਸੁਵੰਨੀਆਂ ਗੱਡੀਆਂ ਸ਼ਿੰਗਾਰਦੇ, ਤੇ ਟਰੱਕ ਤੇ ਜੰਜ ਗਈ ਸੀ ਬਿਲਾਸਪੁਰ ਪਿੰਡ। ਤੇ ਸੰਤ ਵਿਆਹ ਕਰਾਉਣ ਚੱਲੇ ਨੇ ਤੇ ਰਾਹ ਜਾਂਦਿਆਂ ਜਾਂਦਿਆਂ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਏ, ਰਾਹ ਜਾਂਦਿਆਂ ਜਾਂਦਿਆਂ, ਜਿੱਦਣ ਵਿਆਹ ਉਦਣ ਦੀ ਗੱਲ ਜੇ। ਤੇ ਜਸਵੀਰ ਸਿੰਘ ਜਿਹੜਾ ਜਥੇਦਾਰ ਬਣਿਆ, ਇਹ ਸੰਤਾਂ ਦਾ ਭਤੀਜਾ, ਤੇ ਥੋੜ੍ਹਾ ਜਿਹਾ ਉਮਰ ਦਾ ਫਰਕ ਹੈ, ਤੇ ਇੱਕ ਹੱਸ ਕੇ ਕਹਿਣ ਲੱਗੇ, ਚਾਚਾ ਅੱਜ ਬੜਾ ਖੁਸ਼, ਚਾਚੀ ਆਉਣੀ ਕਰਕੇ ਮਜ਼ਾਕ ਕੀਤਾ ਚਾਚੇ ਨੂੰ। ਉਹ ਕਹਿਣ ਲੱਗੇ, ਨਹੀਂ ਭਤੀਜ, ਮੇਰੇ ਮਨ 'ਚ ਸੀ ਵੀ ਕਿਤੇ ਢਿੱਲ ਮੱਠ ਨਾ ਹੋ ਜੇ ਤੇ ਕਿਤੇ ਪਾਠ ਘੱਟ ਨਾ ਜਾਣ, ਤੇ ਮੈਂ ਪੰਜ ਕਰ ਲਈ। ਜਪਜੀ ਦਾ ਪਾਠ ਜਿਹੜਾ ਇਹ ਬ੍ਰਹਮ ਗਿਆਨ ਦਾ ਦਾਤਾ ਹੈ। ਜਿਹੜਾ ਜਾਪ ਸਾਹਿਬ ਹੈ ਨਾ, ਇਹਨੂੰ ਮੈਂ ਦੇਸੀ ਬੋਲੀ ਕਹਿੰਦਾ, ਇਹ ਨਰੋਲ ਅੰਮ੍ਰਿਤ ਦੀਆਂ ਘੁੱਟਾਂ, ਨਰੋਲ ਅੰਮ੍ਰਿਤ ਦੀਆਂ ਘੁੱਟਾਂ। ਜਿੰਨੀਆਂ ਵੀ ਸ਼ਬਦ ਨੇ ਸਾਰੇ ਪ੍ਰਮਾਤਮਾ ਦੀ ਵਡਿਆਈ 'ਚ ਨੇ। ਪੌੜੀਆਂ ਇਹਦੀਆਂ ਇੱਕ ਸੌ ਨੌ ਨੇ, ਲੇਕਿਨ ਸੱਤ ਸੌ ਤੋਂ ਵੱਧ ਪ੍ਰਮਾਤਮਾ ਦੇ ਨਾਮ ਇਹ ਜਾਪ ਸਾਹਿਬ ਵਿੱਚ ਅੰਕਿਤ ਹਨ। ਤੀਜੀ ਬਾਣੀ ਸਵਈਏ, ਇਹਦੇ 'ਚ ਦੋ ਪੱਖ ਨੇ, ਇੱਕ ਪਖੰਡ ਤੋਂ ਬਚ, ਇੱਕ ਸੰਸਾਰ ਦੀ ਪਕੜ ਵਿੱਚ ਨਾ ਆ। ਦੋ ਚੀਜ਼ਾਂ ਨੇ, ਸੰਸਾਰ ਦੀ ਪਕੜ ਤੋਂ ਉੱਪਰ ਉੱਠ, ਇੱਕ ਪਖੰਡ ਤੋਂ ਬਚ। ਸੰਸਾਰ ਦੀ ਪਕੜ ਤੋਂ ਉੱਠਣ ਦੀ ਪੌੜੀ ਹੈ, ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਅਤੰਗ ਸਰੰਗ ਸਵਾਰੇ, ਕੋੜ ਤਰੰਗ ਕੁਰੰਗ ਸੇ ਕੂਦਤ ਪੌਨ ਕੇ ਗੌਨ ਕੋ ਜਾਤ ਨਿਵਾਰੇ, ਭਾਰੀ ਭੁਜਾਨ ਕੇ ਭੂਪ ਭਲੀ ਬਿਦ ਨਿਆਵਤ ਸੀਸ ਨਾ ਜਾਤ ਵਿਚਾਰੇ, ਏਤੇ ਭੈ ਤੋ ਕਾਂ ਪੈ ਭੂਪਤ, ਅੰਤ ਕੋ ਨਾਗੇ ਹੀ ਪਾਏ ਪਧਾਰੇ। ਜਿਨ੍ਹਾਂ ਕੋਲ ਮਸਤੇ ਹੋਏ ਹਾਥੀ ਸਨ, ਜਿਨ੍ਹਾਂ ਕੋਲ ਸੋਨੇ ਦੀਆਂ ਕਾਠੀਆਂ ਸਨ ਘੋੜਿਆਂ ਤੇ ਪਾਉਣ ਲਈ, ਉਹ ਗੱਭਰੂਆ ਜਦੋਂ ਦੁਨੀਆ ਤੋਂ ਗਏ ਤੇ ਨੰਗੇ ਪੈਰੀਂ ਗਏ।
ਅੱਗੇ ਪਖੰਡ ਦਾ ਖੰਡਨ ਕਰਦੇ ਨੇ, ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਅੱਖਾਂ ਮੀਟ ਕੇ। ਇੱਥੇ ਮੈਨੂੰ ਅੱਖਾਂ ਮੀਟਣ ਵਾਲੇ ਇੱਕ ਬਾਬੇ ਦੀ ਸਾਖੀ ਚੇਤੇ ਆ ਗਈ ਤੁਹਾਡਾ ਮੂਡ ਸੈੱਟ ਕਰਨ ਲਈ। ਇੱਕ ਬਾਬਾ ਸੀ ਤੇ ਉਹਨੇ ਅੱਖਾਂ ਮੀਟ ਕੇ ਬਹਿ ਜਾਣਾ ਤੇ ਬੀਬੀਆਂ ਨੇ ਆਖਣਾ ਬਾਬਾ ਜੀ ਸੱਚਖੰਡ 'ਚ ਗਏ ਨੇ, ਸੱਚਖੰਡ ਲਾਗੇ ਰੱਖਣਾ ਹੀ ਨਹੀਂ। ਸਿੱਕੇ ਹੁੰਦੇ ਸਨ ਉਦੋਂ, ਪੈਸੇ ਦੀ ਵੈਲਿਊ ਸੀ। ਤੇ ਜੇ ਉਹ ਗੁਰੂ ਜਿਨ੍ਹਾਂ ਦੇ ਚੱਪਣੇ ਚੇਲੇ ਜਾਣ ਛੜੱਪ। ਇੱਕ ਬੀਬੀ ਆਈ ਕਮਲੀ, ਉਹਨੇ ਪੰਜ ਠੀਪੇ ਰੱਖੇ ਤੇ ਬਾਬੇ ਨੇ ਅੱਖਾਂ ਮੀਟੀਆਂ, ਚੇਲੇ ਨੇ ਤਿੰਨੇ ਤਿੰਨ ਚੁੱਕ ਲਏ, ਦੋ ਰਹਿਣ ਤੇ। ਉਹਨੇ ਤਿੰਨ ਚੁੱਕ ਲਏ, ਦੋ ਰਹਿਣ ਦਿੱਤੇ। ਤੇ ਬੀਬੀ ਸੱਜੇ ਖੱਬੇ ਹੋਈ ਨਾ, ਤੇ ਉਹਨੇ ਚੇਲੇ ਦੀ ਬਾਂਹ ਮਰੋੜੀ, ਕਹਿਣ ਲੱਗਾ ਬੰਦੇ ਦਾ ਪੁੱਤ ਬਣ ਕੇ ਤਿੰਨ ਕੱਢ ਦੇ। ਉਹ ਕਹਿਣ ਲੱਗਾ ਬਾਬਾ ਜੀ ਤੁਸੀਂ ਸੱਚਖੰਡ ਗਏ ਸੀ ਤੇ ਮੈਂ ਵਿੱਚੋਂ ਕੁਝ ਲੈਣਾ। ਉਹ ਭੈਣ ਨੇ ਰੱਖੇ ਦੋ ਸਨ। ਕਹਿੰਦਾ ਖੜਾਕ ਪੰਜਾਂ ਦਾ ਆਉਂਦਾ ਸੀ, ਇਹਨਾਂ ਲੋਕਾਂ ਤੋਂ ਬਚੋ। ਖੜਾਕ ਪੰਜਾਂ ਦਾ ਆਉਂਦਾ ਸੀ ਤੇ ਲੋਕਾਂ ਨੂੰ ਸ਼ੌਕ ਆ ਤੇ ਸੱਚਖੰਡ ਗਿਆ ਹੈ। ਬਾਪੂ ਕਹਿੰਦਾ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ ਹੋ, ਬਕ ਧਿਆਨ ਲਗਾਇਓ, ਨਾਤ ਫਿਰਿਓ ਲਈ ਸਾਤ ਸਮੁੰਦਰਨ। ਹਿੰਦੂ ਮਤ ਵਿੱਚ ਤੁਹਾਡੀ ਜਾਣਕਾਰੀ ਬੇਨਤੀ ਕਰਾਂ, ਸ਼ਾਇਦ ਤੁਹਾਨੂੰ ਚੇਤੇ ਹੋਵੇ, ਜਦੋਂ ਨੇਪਾਲ ਦਾ ਰਾਜਾ ਹੋਣ ਵਾਲਾ ਬਣਿਆ ਨਾ, ਇਹਨੂੰ ਸੱਤਾਂ ਸਮੁੰਦਰਾਂ ਦਾ ਪਾਣੀ ਲਿਆ ਕੇ ਤੇ ਇਸ਼ਨਾਨ ਕਰਾ ਕੇ ਤੇ ਫਿਰ ਰਾਜਗੱਦੀ ਤੇ ਬਿਠਾਇਆ ਸੀ, ਜਿਹੜਾ ਨੇਪਾਲ ਦਾ ਰਾਜਾ ਹੈ। ਸੱਤਾਂ ਸਮੁੰਦਰਾਂ ਦਾ ਪਾਣੀ ਇਕੱਠੇ ਕਰਕੇ। ਹਜ਼ੂਰ ਕਹਿੰਦੇ ਕੱਖ ਨਹੀਂ ਬਣਨਾ। ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਹੋ, ਬਕ ਧਿਆਨ ਲਗਾਇਓ, ਨਾਤ ਫਿਰਿਓ ਲਈ ਸਾਤ ਸਮੁੰਦਰ, ਲੋਕ ਗਇਓ ਪਰਲੋਕ ਗਵਾਇਓ, ਬਾਸ ਕੀਓ ਬਖਿਆਨ ਸੋ ਬੈਠ ਕੇ, ਐਸੇ ਹੀ ਐਸੇ ਸੁ ਬੈਦ ਬਤਾਇਓ, ਸਾਜ ਕਹੋ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸਭੇ ਕਿਉਂ ਕਿਹਾ? ਇਹ ਬੜਾ ਨੁਕਤਾ ਡੂੰਘਾ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕੱਲਾ ਸਿੱਖਾਂ ਦਾ ਨਹੀਂ, ਇਹ ਸਾਰਿਆਂ ਦਾ ਸਾਂਝਾ ਜੇ। ਮੈਂ ਗੱਲ ਸੱਚੀ ਤੇ ਕੌੜੀ ਕਹਿਣ ਲੱਗੀ, ਬਰਦਾਸ਼ਤ ਨਹੀਂ ਹੋਣੀ। ਮੁਸਲਮਾਨਾਂ ਨੇ ਜਿਹੜੀ ਗੁਰੂ ਗੋਬਿੰਦ ਸਿੰਘ ਦੀ ਕਦਰ ਕੀਤੀ ਆਪਣੇ ਤੋਂ ਨਹੀਂ ਹੋਈ। ਆਪਾਂ ਕਹੀ ਤਾਂ ਜਾਂਦੇ ਨਾ, ਉਦਾਹਰਣ ਹੈ ਭੰਗਾਣੀ ਦੇ ਜੰਗ ਦੀ। ਪਠਾਣ ਔਰੰਗਜ਼ੇਬ ਨੇ ਕੱਢ ਦਿੱਤੇ ਪੰਜ ਉਹ ਜਥੇਦਾਰ ਸਨ, ਜਰਨੈਲ ਕਹਿ ਲਓ, ਆਗੂ ਕਹਿ ਲਓ, ਕਮਾਂਡਰ ਕਹਿ ਲਓ। ਉਹਨਾਂ ਨੂੰ ਹੋਰ ਕੰਮ ਤਾਂ ਆਉਂਦਾ ਕੋਈ ਨਹੀਂ ਤੇ ਬਾਪ ਪੀਰ ਬੁੱਧੂ ਸ਼ਾਹ ਕੋਲੇ ਕਹਿਣ ਲੱਗੇ, ਪੀਰ ਜੀ ਸਾਡੀ ਮਦਦ ਕਰੋ, ਰੋਟੀ ਰੋਜੀ ਸਾਨੂੰ ਚਾਹੀਦੀ ਤੇ ਸਾਨੂੰ ਉਹਨੇ ਕੱਢਤਾ ਤੇ ਕਿਤੇ ਸਾਨੂੰ ਸੈੱਟ ਕਰਾਓ। ਪੀਰ ਬੁੱਧੂ ਸ਼ਾਹ ਕਹਿਣ ਲੱਗਾ ਵੀ ਉਹਦੇ ਬਰਾਬਰ ਦਾ ਕੋਈ ਤਾਂ ਹੀ ਤੁਹਾਨੂੰ ਰਖਾਵਾਂ ਨਾ, ਮਾੜੇ ਨੂੰ ਤੁਹਾਨੂੰ ਘੂਰੀਆਂ ਕੱਢ ਕੇ ਤੁਹਾਨੂੰ ਕਢਾ ਦੇਣਾ। ਉਹਦੀ ਨਿਗਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਤੇ ਗਈ, ਪੰਜਾਂ ਨੂੰ ਨਾਲ ਲੈ ਕੇ ਗਿਆ ਤੇ ਕਹਿਣ ਲੱਗਾ ਜੀ ਮੈਂ ਇਹਦਾ ਜਾਮਨ ਤੇ ਕਿਰਪਾ ਕਰੋ ਇਹਨੂੰ ਰੋਟੀ ਦੇ ਦਿਓ। ਉਹਨੇ ਮਹਾਰਾਜ ਨੇ ਪੰਜੇ ਦੇ ਪੰਜੇ ਉਹ ਜਥੇ ਰੱਖ ਲਏ। ਜਿਹੜਾ ਮੁਖੀ ਸੀ ਉਹਦੀ ਤਨਖਾਹ ਦਿਹਾੜੀ ਦੀ ਪੰਜ ਰੁਪਈਏ ਤੇ ਬਾਕੀ ਦੇ ਸਿਪਾਹੀਆਂ ਦੇ ਇੱਕ ਇੱਕ ਰੁਪਈਆ ਨਹੀਂ ਕੀਤੀ। ਜਦੋਂ ਭੰਗਾਣੀ ਦਾ ਜੰਗ ਹੋਇਆ, ਉਹਨਾਂ ਚੋਂ ਚਾਰ ਨੱਸ ਗਏ। ਇਹ ਕਹਿਣ ਲੱਗਾ ਕਾਲੇ ਖਾਂ ਵੀ ਮੈਂ ਤਾਂ ਗੁਰਮੁਖੋ ਗੁਰੂ ਕਾ ਲੂਣ ਖਾਧਾ ਤੇ ਮੈਂ ਮਰਾਂਗਾ, ਮੈਂ ਨਹੀਂ ਜੇ ਭੱਜਣਾ, ਤੁਸੀਂ ਜਾਣਾ ਚਲੇ ਜਾਓ। ਜਦੋਂ ਇਸ ਗੱਲ ਦਾ ਪਤਾ ਚੱਲਿਆ, ਪੀਰ ਬੁੱਧੂ ਸ਼ਾਹ ਆਪਣੇ ਪਰਿਵਾਰ ਨੂੰ, ਚੇਲਿਆਂ ਨੂੰ, ਰਿਸ਼ਤੇਦਾਰਾਂ ਨੂੰ ਲੈ ਕੇ ਗਿਆ।
ਉਹਦੇ ਦੋ ਪੁੱਤ ਸ਼ਹੀਦ ਹੋਏ ਉੱਥੇ, ਦੋ ਪੁੱਤ, ਸਗਾ ਭਰਾ ਸ਼ਹੀਦ ਹੋਇਆ, ਸਾਲਾ ਸ਼ਹੀਦ ਹੋਇਆ। ਬਾਜਾਂ ਵਾਲਾ ਗੁਰੂ ਬੈਠਾ ਹੈ ਤੇ ਕੰਘਾ ਕਰ ਰਿਹਾ ਕੇਸਾਂ 'ਚ, ਖੁਸ਼ ਹੋਇਆ, ਕਹਿਣ ਲੱਗੇ ਬਦਰਦੀਨਾ ਜੋ ਮੰਗਣਾ ਹੀ ਮੰਗ ਲਾ। ਤੇ ਆਪਾਂ ਤਾਂ ਕਹਿਣਾ ਸੀ ਵੀ ਗੁੱਡੀ ਨੂੰ ਆਈਲੈਟਸ ਕੀਤਾ ਤੇ ਬਾਹਰ ਕੈਨੇਡਾ ਭੇਜ ਦਿਓ। ਮੈਨੂੰ ਬੜੀ ਪੀੜ ਹੁੰਦੀ ਇਸ ਗੱਲ ਤੇ। ਉਹ ਗੁਰਮੁਖੋ, ਡਾਲਰ ਪਾਉਣ ਮਿਲ ਜਾਣਗੇ ਤੁਹਾਨੂੰ, ਉੱਥੇ ਅੰਮ੍ਰਿਤਸਰ ਨਹੀਂ ਜੇ ਮਿਲਣਾ। ਪਾਉਣ ਮਿਲ ਜਾਣਗੇ ਤੁਹਾਨੂੰ, ਗੋਇੰਦਵਾਲ ਵਾਲੀ ਬੌਲੀ ਨਹੀਂ ਜੇ ਮਿਲਣੀ। ਪੈਸੇ ਮਿਲ ਜਾਣਗੇ ਤੁਹਾਨੂੰ, ਤਰਨ ਤਾਰਨ ਵਾਲਾ ਸਰੋਵਰ ਨਹੀਂ ਮਿਲਣਾ ਜਿੱਥੇ ਕੋਹੜੇ ਠੀਕ ਹੁੰਦੇ ਨੇ। ਪੈਸਾ ਚਾਹੀਦਾ ਹੈ, ਪਰ ਇੱਕ ਮੈਂ ਪੜ੍ਹਿਆ ਵਿਦਵਾਨਾਂ ਦੇ ਬੋਲ, ਸਫ਼ਰ ਕਰਨਾ ਹੈ, ਜੁੱਤੀ ਚਾਹੀਦੀ ਹੈ, ਮਾਇਆ ਜੁੱਤੀ ਹੈ, ਪਰ ਆਪਾਂ ਜੁੱਤੀ ਨੂੰ ਸਿਰ ਤੇ ਨਾ ਰੱਖੀਏ। ਸਫ਼ਰ ਕਰਨਾ ਭਾਵੇਂ ਕੋਈ ਗਿਆਨੀ ਤੇ ਭਾਵੇਂ ਧਿਆਨੀ ਤੇ ਭਾਵੇਂ ਸੰਤ ਨੇ, ਕੋਈ ਵੀ ਹੈ ਨਾ, ਸਫ਼ਰ ਕਰਨਾ, ਵਿਚਰਨਾ ਦੁਨੀਆ 'ਚ, ਜੁੱਤੀ ਚਾਹੀਦੀ ਹੈ, ਪਰ ਜੁੱਤੀ ਕਿੱਡੀ ਵੀ ਕੀਮਤੀ ਹੋਵੇ ਸਿਰ ਤੇ ਰੱਖੀ ਨਹੀਂ ਜਾਂਦੀ ਤੇ ਸਿਰ ਢੱਕਦੀ ਨਹੀਂ। ਅੱਜ ਬਦਨਸੀਬੀ ਹੈ, ਅਸੀਂ ਜੁੱਤੀ ਨੂੰ ਪ੍ਰੈਫਰੈਂਸ ਦਿੱਤੀ ਜਾਂਦੇ ਹਾਂ। ਕਹਿਣ ਲੱਗੇ ਜੋ ਮੰਗਣਾ ਮੰਗ। ਉਹਨੇ ਆਖਿਆ ਜੇ ਤਰੁੱਠਾ ਜਿਹੜੇ ਤੇਰੇ ਲੱਕੜ ਦੇ ਕੰਘੇ 'ਚ ਕੇਸ ਨੇ ਮੈਨੂੰ ਦੇ ਦੇ। ਕਹਿੰਦੇ ਕੀ ਕਰੇਗਾ? ਕਹਿੰਦਾ ਤੇਰੇ ਕੇਸਾਂ 'ਚੋਂ ਮੈਨੂੰ ਤੇਰੇ ਦੀਦਾਰ ਹੋਣਗੇ। ਮੈਂ ਭਰੇ ਮਨ ਤੇ ਦੁਖੀ ਮਨ ਨਾਲ ਕਹਿਣ ਲੱਗਾ, ਪੀਰ ਬੁੱਧੂ ਸ਼ਾਹ, ਗੁਰੂ ਨੂੰ ਮੱਥਾ ਟੇਕਣਾ, ਮੈਂ ਤੈਨੂੰ ਵੀ ਟੇਕਦਾ, ਤੂੰ ਕੇਸਾਂ ਦੀ ਕਦਰ ਕੀਤੀ, ਪਰ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਭਰਵੱਟੇ ਪੁੱਟਦੀਆਂ ਕਿਤੇ ਇਹਨਾਂ ਨੂੰ ਵੀ ਸਮਝਾ ਜਾ, ਜਿਹੜੀਆਂ ਗੁੱਤਾਂ ਵੱਢਦੀਆਂ ਕਿਤੇ ਇਹਨਾਂ ਨੂੰ ਅਕਲ ਦੇ ਦੇ। ਇੱਕ ਜ਼ਮਾਨਾ ਸੀ ਅਸੀਂ ਕਹਿੰਦੇ ਸਾਂ ਜੇ ਮੈਂ ਗਲਤੀ ਕੀਤੀ ਮੇਰੀ ਮੁੱਛ ਮੁੰਨਦੀ, ਬੀਬੀ ਕਹਿੰਦੀ ਸੀ ਭਰਾਵਾ ਜੇ ਗਲਤੀ ਹੋਈ ਤੇ ਮੇਰੀ ਗੁੱਤ ਮੁੰਨਦੀ। ਅੱਜ ਗੁੱਤਾਂ ਵੀ ਵਢਾ ਦਿੱਤੀਆਂ, ਮੁੱਛਾਂ ਵੀ ਵਢਾ ਦਿੱਤੀਆਂ। ਅੱਜ ਗੁੱਤਾਂ ਵੀ ਗਈਆਂ, ਮੁੱਛਾਂ ਵੀ ਗਈਆਂ। ਮੈਂ ਜਜ਼ਬਾਤੀ ਨਹੀਂ, ਜਿਹੜੀ ਮਾਂ ਗੁੱਤ ਵੱਢਦੀ ਹੈ ਉਹਦੀ ਕੁੱਖ ਤੋਂ ਭਾਈ ਤਾਰੂ ਸਿੰਘ ਨਹੀਂ ਜੇ ਜੰਮਣਾ। ਸਾਨੂੰ ਕਈ ਬੰਦੇ ਕਹਿੰਦੇ ਗਿਆਨੀ ਜੀ ਇਹ ਸਾਡੇ ਬੱਚੇ ਆਹ ਨਹੀਂ ਕਰਦੇ, ਉਹ ਨਹੀਂ ਕਰਦੇ, ਉਹ ਮਾਂ ਨਹੀਂ ਮਿਲਦੀ। ਆੜਾ ਕੇਸਰ ਹੈ ਨਾ, ਮੈਂ ਕੇਸਰ ਦਾ ਵਪਾਰੀ ਨਹੀਂ, ਲੇਕਿਨ ਪੜ੍ਹਿਆ ਬੜਾ ਅਸਲੀ ਕੇਸਰ ਇਹ ਸਪੇਨ ਵਿੱਚ ਪੈਦਾ ਹੁੰਦਾ, ਬਾਕੀ ਦੇ ਕੇਸਰ ਉਹਦੇ ਮੁਕਾਬਲੇ ਤੇ ਨਹੀਂ। ਉਹ ਧਰਤੀ ਵਿੱਚ ਇਹੋ ਜਿਹੇ ਤੱਤ ਨੇ। ਇਸੇ ਤਰ੍ਹਾਂ ਜੇ ਭਾਈ ਤਾਰੂ ਸਿੰਘ ਵਰਗਾ ਪੁੱਤਰ ਚਾਹੀਦਾ ਤੇ ਭਾਈ ਤਾਰੂ ਸਿੰਘ ਵਰਗੀ ਮਾਂ ਵੀ ਚਾਹੀਦੀ ਹੈ। ਭਾਈ ਤਾਰੂ ਸਿੰਘ ਦੀ ਮਾਂ ਨੇ ਜਦੋਂ ਪੁੱਤ ਨੂੰ ਤੋਰਿਆ ਸੀ ਨਾ, ਪੂਹਲੇ ਪਿੰਡ ਚੋਂ, ਮੇਰੇ ਪਿੰਡ ਤੋਂ ਤੇਰਾਂ ਮੀਲ ਪਿੰਡ ਹੈ, ਉਹਨੇ ਆਖਿਆ ਸੀ ਪੁੱਤ ਜਿਹੜੇ ਤੇਰੇ ਕੇਸ ਨੇ ਮੈਂ ਦਹੀਂ ਪਾ ਪਾ ਕੇ ਵਧਾ ਕੇ ਤੇਰੀਆਂ ਮੀਡੀਆਂ ਕਰਕੇ ਮੈਂ ਤੇਰਾ ਜੂੜਾ ਕੀਤਾ ਈ, ਤੇ ਇੱਕ ਮੈਂ ਤੈਨੂੰ ਗੱਲ ਕਹਿ ਦਿਆਂ ਫੱਬਦੀ ਨਹੀਂ, ਹਾਂ ਮੈਂ ਤੇਰੀ ਮਾਂ, ਮੇਰੇ ਖੂਨ ਨੂੰ ਗੰਦਿਆ ਨਾ ਕਰੀਂ। ਕਿਉਂ? ਜਿਹੜਾ ਸਾਡਾ ਸਰੀਰ ਹੈ ਮਾਂ ਦੇ ਖੂਨ ਦਾ ਬਣਦਾ ਹੈ। ਕਹਿਣ ਲੱਗੀ ਇਹ ਕੇਸ ਮੇਰੇ ਖੂਨ ਦੇ ਨੇ। ਤੇ ਬਾਜਾਂ ਵਾਲੀ ਨੂੰ ਅਰਦਾਸ ਕੀਤੀ, ਬਾਜਾਂ ਵਾਲਿਆ ਇਹ ਤੇਰਾ ਪੁੱਤ ਵੀ ਤੇ ਮੇਰਾ ਵੀ ਹੋ।
ਤੇਰਾ ਇਹਨੇ ਅੰਮ੍ਰਿਤ ਛਕਿਆ, ਮੇਰੀ ਇਹ ਕੁੱਖ ਤੋਂ ਨਿਕਲਿਆ, ਦੋਵਾਂ ਦਾ ਸਾਂਝਾ ਮਸਲਾ ਹੈ ਮਸਲਾ ਹੈ। ਮੇਰਾ ਪੁੱਤ ਚਰਖੜੀ ਤੇ ਚੜ੍ਹ ਜਾਏ, ਇਹਦੇ ਬੰਦ ਬੰਦ ਕੱਟੇ ਜਾਣ, ਪਰ ਮੈਂ ਤੇਰੇ ਅੱਗੇ ਅਰਦਾਸ ਕਰਦੀ ਮੇਰੇ ਪੁੱਤ ਦੇ ਕੇਸ ਨਾ ਮੁੰਨੇ ਜਾਣ। ਇਹ ਜੇ ਮਾਂ, ਗੁਰੂ ਸਾਡੇ ਤੇ ਮਿਹਰ ਕਰੇ ਕਿਤੇ ਸਾਨੂੰ ਇਹੋ ਜਿਹੀਆਂ ਮਾਵਾਂ ਮਿਲਣ, ਹਜ਼ੂਰ ਰਹਿਮਤਾਂ ਕਰਨ। ਪੀਰ ਬੁੱਧੂ ਸ਼ਾਹ ਨੇ ਕੇਸ ਲਿਆਂਦੇ ਤੇ ਆਪਣੀ ਕੰਧ ਵਿੱਚ ਚਿਣ ਕੇ ਉੱਪਰ ਉਹਨੂੰ ਢੱਕਿਆ। ਔਰ ਗੁਰਮੁਖੋ ਉਸ ਪੀਰ ਬੁੱਧੂ ਸ਼ਾਹ ਦੇ ਬਾਬਾ ਮਨੀ ਸਿੰਘ ਜਿਹੜੇ ਨੇ ਨਾ, ਬਾਬੇ ਮਨੀ ਸਿੰਘ ਦਾ ਬੰਦ ਬੰਦ ਕੱਟਣ ਤੋਂ ਬਾਅਦ ਸੰਸਕਾਰ ਕੀਤਾ। ਮੇਰੇ ਪਿੰਡਾਂ ਦਾ ਹੈ ਲੱਛੀ ਰਾਮ, ਮੇਰੇ ਪਿੰਡ ਤੋਂ ਲਾਗੇ ਪਿੰਡ ਮੱਦਰ ਪਿੰਡ ਹੈ। ਮੱਦਰ ਪਿੰਡ ਦੇ ਲੱਛੀ ਰਾਮ ਤੇ ਸੂਰਜ ਸਿੰਘ ਸੂਰੀ ਨੇ ਬਾਬੇ ਮਨੀ ਸਿੰਘ ਦਾ ਸੰਸਕਾਰ ਕੀਤਾ ਹੈ। ਲੇਕਿਨ ਪੀਰ ਬੁੱਧੂ ਸ਼ਾਹ ਦੀਆਂ ਬੋਟੀਆਂ ਖਿਲਾਰੀਆਂ ਗਈਆਂ, ਉਹਦੀਆਂ ਬੋਟੀਆਂ ਨੂੰ ਇਕੱਠੇ ਕਰਕੇ ਕਿਸੇ ਨੇ ਦਫਨਾਇਆ ਨਹੀਂ ਅੱਜ ਤੱਕ। ਇਹ ਜੇ ਗੁਰੂ ਨਾਲ ਪਿਆਰ, ਇਹ ਜੇ ਗੁਰੂ ਦੀ ਕਦਰ। ਗੁਰਮੁਖੋ ਬੇਨਤੀ ਕਰ ਰਿਹਾ ਸਾਂ, ਪਾਤਸ਼ਾਹ ਕਹਿੰਦੇ ਮੈਂ ਸਾਰਿਆਂ ਨੂੰ ਕਹਿਣਾ, ਸਾਰਿਆਂ ਨੂੰ। ਕੌਣ? ਮੈਂ ਤੋਂ ਪਰਾਂ ਹੋਗੇ ਤਾਂ ਰੱਬ ਮਿਲੇਗਾ। ਪ੍ਰੇਮ ਦਾ ਅਰਥ ਨਾ ਮੈਂ ਤੋਂ ਪਰਾਂ ਹੋਣਾ। ਚੌਥੀ ਬਾਣੀ ਕੀ ਹੈ? ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਤੇ ਇੱਛਾ ਕੀ ਹੈ? ਤਵ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਮੇਰਾ ਮਨ ਤੇਰੇ ਚਰਨਾਂ 'ਚ ਰਹੇ ਤੇ ਮੈਨੂੰ ਆਪਣਾ ਜਾਣ ਕੇ ਰੱਖਿਆ ਕਰੀਂ, ਜਿਵੇਂ ਭਾਈ ਪਤੰਗ ਦਾ ਹੱਥ ਸੜਨ ਤੋਂ ਬਚਾਇਆ ਸੀ ਲਾਹੌਰ ਨੂੰ। ਆਪਾਂ ਪੜ੍ਹਦੇ ਨਾ ਚਬੇਲ ਚਬੇਲੇ ਬਾਣੀ, ਤੇ ਉਹ ਭਾਈ ਪਤੰਗ ਨੇ ਭੱਠੀ 'ਚ ਹੱਥ ਪਾਇਆ ਸੀ, ਤੇਲ ਦੀ ਕੜਾਹੀ 'ਚ ਹੱਥ ਪਾਇਆ ਸੀ, ਉਹਦਾ ਬਚ ਗਿਆ ਤੇ ਜਮਾਲ ਦਾ ਸੜ ਗਿਆ ਸੀ। ਉਹਦੀ ਵਿਆਖਿਆ ਪੜ੍ਹਨੀ ਚਬੋਲੀ ਬਾਣੀ ਦੀ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਖੜਗ ਕੇਤ, ਇਹ ਨਹੀਂ ਪਿਲਾਚੀਆਂ ਦੇਣ ਵਾਲਾ, ਫੂਕਾਂ ਮਾਰਨਾ ਨਹੀਂ, ਖੜਗ ਕੇਤ ਮੈਂ ਸ਼ਰਨ ਤੁਮਾਰੀ। ਇਹ ਸ੍ਰੀ ਸਾਹਿਬ ਵਾਲਿਆ, ਸ਼ਕਤੀ ਦਾ ਦਾਤਿਆ, ਮੈਂ ਤੇਰੀ ਸ਼ਰਨ ਵਿੱਚ ਹਾਂ। ਤੇ ਪੰਜਵੀਂ ਬਾਣੀ, ਆਨੰਦ ਆਨੰਦ ਸਭ ਕੋ ਕਹੇ, ਆਨੰਦ ਗੁਰੂ ਤੇ ਜਾਣਿਆ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਇਹ ਪੰਜ ਬਾਣੀਆਂ ਪੜ੍ਹ ਕੇ ਸਤਿਗੁਰੂ ਪਾਤਸ਼ਾਹ ਨੇ ਇਹ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਉਪਰੰਤ ਅਰਦਾਸ ਪੜ੍ਹ ਕੀਤੀ। ਇੱਕ ਅਰਦਾਸ ਬਾਰੇ ਮੈਂ ਬੇਨਤੀ ਕਰਾਂ ਕਿ ਆਪਾਂ ਕਈ ਵਾਰ ਆਪਣੇ ਸਿਆਣੇ ਬਣ ਕੇ ਤੇ ਵਾਧਾ ਘਾਟਾ ਕਰਦੇ ਹਾਂ। ਜਿਵੇਂ ਕਈ ਕਹਿਣਗੇ ਸ੍ਰੀ ਹਰਕ੍ਰਿਸ਼ਨ ਸਾਹਿਬ ਧਿਆਈਏ, ਇਹ ਕੰਮ ਨਾ ਕਰਿਆ ਕਰੋ। ਤੇਗ ਬਹਾਦਰ ਸਿਮਰੀਏ ਘਰ ਨੌ ਨਿਧਿ ਆਵੇ ਧਾਏ, ਸਭ ਥਾਈਂ ਹੋਏ ਸਹਾਇ। ਇਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਬਾਣੀ ਹੈ। ਉਪਰਾਲਾ ਕਰਿਆ ਕਰੋ ਵੀ ਆਪਣੇ ਕੋਲੋਂ ਇੱਕ ਅੱਖਰ ਵੀ ਵੱਧ ਘੱਟ ਇਹਦੇ ਚ ਨਾ ਲਾਇਆ ਕਰੋ। ਜਿਹੜੀ ਬਾਣੀ ਆ ਨਾ, ਬਾਣੀ ਸਾਨੂੰ ਆਪਣੇ ਕੋਲੋਂ ਲੱਗ ਕੰਨਾ ਲਾਉਣ ਦੀ ਆਗਿਆ ਨਹੀਂ। ਪ੍ਰਿਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ, ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ।
ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਦੁੱਖ ਚਲੇ ਜਾਂਦੇ ਨੇ, ਜਿਨ੍ਹਾਂ ਦੇ ਦਰਸ਼ਨ ਕਰਨ ਨਾਲ ਹਨੇਰਾ ਨਹੀਂ ਰਹਿੰਦਾ। ਤੇਗ ਬਹਾਦਰ ਸਿਮਰੀਏ ਘਰ ਨੌਣ ਦੇ ਆਵੇ ਧਾਏ, ਸਭ ਥਾਈਂ ਹੋਈ ਸਹਾਏ। ਮੇਰੇ ਪਾਤਸ਼ਾਹ ਹਰ ਥਾਂ ਤੇ ਸਹਾਇਤਾ ਕਰੀ। ਇਹ ਗੁਰਮੁਖ ਗੁਰਮੁਖੋ ਜਦੋਂ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਤੇ ਮੁੜ ਕੇ ਪੰਜਾਂ ਨੂੰ ਦਾਤ ਦਿੱਤੀ। ਗੁਰਮੁਖਾ ਇੱਕ ਗੋਡਾ ਥੱਲੇ ਕਰ ਲਾ, ਇੱਕ ਉੱਪਰ ਕਰ ਲਾ। ਕਹਿਣ ਲੱਗਾ ਜੀ ਕੀ ਪਰੇਡ ਕਰਾਉਣ ਲੱਗੇ ਹੋ? ਕਹਿੰਦੇ ਪੁੱਤਰਾ ਪਰੇਡ ਨਹੀਂ, ਉੱਪਰ ਗੋਡਾ ਰੱਖਣ ਤੋਂ ਭਾਵ ਹੈ ਵੀ ਤੂੰ ਸਿਪਾਹੀ ਹੈ, ਤੇ ਥੱਲੇ ਗੋਡਾ ਲਾਉਣ ਤੋਂ ਭਾਵ ਤੂੰ ਸੰਤ ਵੀ ਹੈ। ਨਿਮਰਤਾ ਵੀ ਧਾਰਨ ਕਰਨੀ ਹੈ, ਪਰ ਜਦੋਂ ਆਣ ਬਣੇ, ਜਬ ਆਪ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਗੁਰਮੁਖੋ ਜਿਵੇਂ ਸਰਕਾਰ ਦਾ ਜਨ ਗਣ ਮਨ ਇਹ ਰਾਸ਼ਟਰੀ ਗਾਨ ਹੈ ਨਾ, ਆਪਾਂ ਸਿੱਖ ਸਾਨੂੰ ਬਹੁਤਿਆਂ ਨੂੰ ਇਹ ਨਹੀਂ ਪਤਾ ਵੀ ਸਾਡਾ ਰਾਸ਼ਟਰੀ ਗਾਨ ਕੀ ਹੈ। ਮੈਂ ਹੁਣ ਮੈਨੂੰ ਪਤਾ ਨਹੀਂ, ਲੇਕਿਨ ਜਦੋਂ ਖਾਲਸਾ ਕਾਲਜ ਪੜ੍ਹਦੇ ਸਾਂ ਉਦੋਂ ਬਿਸ਼ਨ ਜਿਹੜਾ ਹੁਣ ਤਰਨਜੀਤ ਖਲੋਤਾ ਨਾ ਉੱਥੇ ਐਮ ਪੀ, ਇਹਦਾ ਪਿਤਾ ਸਰਦਾਰ ਸਮੁੰਦਰ ਸਿੰਘ ਬਿਸ਼ਨ ਬਿਸ਼ਨ ਸਿੰਘ ਸਮੁੰਦਰੀ ਉੱਥੋਂ ਦਾ ਪ੍ਰਿੰਸੀਪਲ ਹੁੰਦਾ ਸੀ। ਕਾਲਜ ਦੀਆਂ ਜਮਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਸ਼ਬਦ ਪੜ੍ਹਿਆ ਜਾਂਦਾ ਸੀ, ਦੇ ਸ਼ਿਵਾ ਬਰ ਮੋਹਿ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੂੰ ਅਰ ਸਿਉ ਜਬ ਜਾਏ ਲਰੂੰ, ਨਿਸ਼ਚੈ ਕਰ ਆਪਣੀ ਜੀਤ ਕਰੂੰ, ਅਰ ਸਿੱਖ ਹੂੰ ਆਪਣੇ ਹੀ ਮਨ ਕੋ, ਇਹ ਲਾਲਚ ਹਉ ਗੁਣ ਤੋਂ ਉਚਰੂੰ, ਜਬ ਆਪ ਕੀ ਔਧ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੂੰ। ਇਹ ਸਾਡਾ ਕੌਮੀ ਤਰਾਨਾ ਹੈ। ਇੱਕ ਤਰਾਨਾ ਗਾਉਣਾ ਨਹੀਂ, ਇਹਦੇ ਤੇ ਚੱਲਣਾ ਵੀ ਹੈ। ਗੁਰਮੁਖੋ ਪੰਜ ਬਾਣੀਆਂ ਪੜ੍ਹ ਕੇ ਉਹਨਾਂ ਨੂੰ ਅੰਮ੍ਰਿਤ ਦੀ ਦਾਤ ਦਿੱਤੀ, ਪੰਜ ਅੰਮ੍ਰਿਤ ਦੀਆਂ ਘੁੱਟਾਂ ਪੀਤੀਆਂ, ਪੰਜ ਸਾਡੇ ਨੇਤਰਾਂ 'ਚ ਪਏ। ਨੇਤਰਾਂ 'ਚ ਪੈਣ ਤੋਂ ਭਾਵ ਗੁਰਮੁਖਾ ਤੇਰੀਆਂ ਅੱਖਾਂ ਬਣ ਗਈਆਂ ਨੇ। ਜਿਵੇਂ ਆਪਾਂ ਕਹਿੰਦੇ ਮੈਨੂੰ ਪਹਿਲਾਂ ਝੌਲਾ ਜਿਹਾ ਪੈਂਦਾ ਸੀ, ਕਾਲਾ ਕਾਲਾ ਦਿਸਦਾ ਸੀ, ਹੁਣ ਅੱਖਾਂ ਬਣ ਗਈਆਂ ਤੇ ਹੁਣ ਮੈਨੂੰ ਸਾਫ਼ ਦੀਦਾ। ਇਸੇ ਪ੍ਰਕਾਰ ਗੁਰੂ ਗੋਬਿੰਦ ਸਿੰਘ ਨੇ ਸਾਡੇ ਨੇਤਰਾਂ ਵਿੱਚ ਜਲ ਪਾਇਆ, ਭਾਈ ਪਹਿਲਾਂ ਤੇਰੀਆਂ ਅੱਖਾਂ ਮੈਲੀਆਂ ਸਨ, ਤੂੰ ਕਿਸੇ ਬੀਬੀ ਨੂੰ ਮੈਲੀ ਭਾਵਨਾ ਨਾਲ ਵੇਂਹਦਾ ਸਾਂ, ਹੁਣ ਤੇਰੀਆਂ ਅੱਖਾਂ ਤੇ ਗੁਰੂ ਗੋਬਿੰਦ ਸਿੰਘ ਦਾ ਕਰਜ਼ਾ ਤੇ ਕਬਜ਼ਾ ਤੇ ਗੁਰੂ ਗੋਬਿੰਦ ਸਿੰਘ ਕਿਸੇ ਬੀਬੀ ਨੂੰ ਮੈਲੀ ਨਿਗਾਹ ਨਾਲ ਨਹੀਂ ਵੇਂਹਦਾ। ਉਹਦਾ ਸਿਧਾਂਤ ਕੀ ਹੈ? ਪਰ ਬੇਟੀ ਕੋ ਬੇਟੀ ਜਾਣੇ, ਪਰ ਮਾਤਾ ਕੋ ਮਾਤ ਬਖਾਨੇ। ਇਹ ਸਾਨੂੰ ਸਿਧਾਂਤ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਕਿਉਂ ਦਿੱਤਾ? ਉਹਨਾਂ ਨੂੰ ਮਾਂ-ਬਾਪ ਕੋਲੋਂ ਮਿਲਿਆ ਸੀ। ਗੁਰੂ ਗੋਬਿੰਦ ਸਿੰਘ ਆਪਣੀ ਜ਼ਬਾਨ ਦੁਆਰਾ ਕਹਿੰਦੇ ਨੇ, ਆਪਣੀ ਲਿਖਤ ਦੁਆਰਾ ਕਹਿੰਦੇ ਨੇ ਵੀ ਸਿੰਘੋ ਜਿਹੜੀਆਂ ਮੈਂ ਤੁਹਾਨੂੰ ਗੱਲਾਂ ਕਹਿ ਰਿਹਾ ਨਾ, ਇਹ ਮੇਰੇ ਮਾਂ ਪਿਓ ਨੇ ਮੈਨੂੰ ਸਮਝਾਈਆਂ ਤੇ ਤੁਸੀਂ ਮੇਰੇ ਬੱਚੇ ਹੋ, ਮੈਂ ਤੁਹਾਨੂੰ ਕਹਿ ਰਿਹਾ। ਮੇਰਾ ਪਿਤਾ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ, ਇਹ ਮੈਨੂੰ ਉਹਨੇ ਗੁਣ ਦਿੱਤੇ ਤੇ ਅੱਗੇ ਮੈਂ ਤੁਹਾਨੂੰ ਵੰਡਿਆ ਆਪਣੇ ਬੱਚੇ ਕਰਕੇ। ਉਹ ਸ਼ਬਦ ਜਿਹੜਾ ਅਕਾਲ ਤਖਤ ਦੀ ਬਿਲਡਿੰਗ ਡੈਣ ਨੇ ਢਾਈ ਹੈ ਨਾ ਇੰਦਰਾ ਨੇ, ਉਹਦੀਆਂ ਜਦੋਂ ਅਸੀਂ ਮਨ ਸਵਾਰੀ ਲੈ ਕੇ ਥੱਲੇ ਉਤਰਦੇ ਹਾਂ, ਜਿਹੜੀਆਂ ਇਸ ਪਾਸੇ ਪੌੜੀਆਂ, ਉਸ ਪੌੜੀਆਂ 'ਚ ਇਹ ਸ਼ਬਦ ਉਕਰਿਆ ਹੁੰਦਾ ਸੀ, ਮੈਂ ਪੜ੍ਹਦਾ ਰਿਹਾ। ਸੁਧ ਜਬ ਤੇ ਹਮ ਲਈ ਬਚਨ ਗੁਰਦੈ ਹਮਾਰੇ, ਪੂਤ ਇਹੀ ਪ੍ਰਣ ਤੋਏ ਪ੍ਰਾਣ ਜਬਲਾ ਖੜਤਾਰੇ, ਨਿਜ ਨਾਰੀ ਕੇ ਸਾਥ ਨਿਉ ਤੁਮ ਨਿਤ ਬੜਈਓ, ਪਰ ਨਾਰੀ ਕੀ ਸੇਜ ਭੂਲ ਸੁਪਨੇ ਹੋ ਨਾ ਜਾਈਓ। ਪ੍ਰਤੱਖ ਤਾਂ ਕੀ, ਸੁਪਨੇ ਦੇ ਵਿੱਚ ਵੀ ਤੂੰ ਪਰਾਏ ਬਿਸਤਰੇ ਤੇ ਪੈਰ ਨਹੀਂ ਰੱਖਣਾ। ਸਿਰ ਵਿੱਚ ਅੰਮ੍ਰਿਤ ਦੀਆਂ ਪੰਜ ਬੂੰਦਾਂ ਪਾ ਪਾ ਕੇ, ਇਹ ਸਿਰ ਤੇਰਾ ਗੁਰੂ ਗੋਬਿੰਦ ਸਿੰਘ ਦਾ, ਇਹ ਗੁਰੂ ਦੀ ਰਜਿਸਟਰੀ ਹੋ ਗਈ ਹੈ, ਇਹਦਾ ਮਾਲਕ ਗੁਰੂ ਦਾ ਗੁਰੂ ਹੈ। ਜਣੇ ਖਣੇ ਦੇ ਅੱਗੇ ਜਾ ਕੇ ਸਿਰ ਨਾ ਰੱਖ ਦੀਂ। ਹੁਣ ਤਾਂ ਜਿਹੜਾ ਮਿਲਦਾ ਉਹਦੇ ਪੈਰਾਂ ਤੇ ਸਿਰ ਰੱਖੀ ਜਾਂਦੇ ਆ। ਇਹ ਸਿਰ ਗੁਰੂ ਦੀ ਅਮਾਨਤ ਹੈ ਤੇ ਜਿਹਦੀ ਅਮਾਨਤ ਹੈ ਨਾ, ਇਹ ਕੇਵਲ ਤੇ ਕੇਵਲ ਉਹਦੇ ਅੱਗੇ ਝੁਕਣਾ ਚਾਹੀਦਾ ਜਿਹਦੀ ਅਮਾਨਤ ਹੈ। ਹਾਂ, ਗੁਰੂ ਕਾ ਸਿੰਘ ਆਇਆ ਨਾ, ਆਗੇ ਆਵਤ ਸਿੰਘ ਜੋ ਪਾਵੇ, ਵਾਹਿਗੁਰੂ ਜੀ ਕੀ ਫਤਿਹ ਬੁਲਾਵੇ।